ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਕਰੋ ਚੈੱਕ ਹਿਮਾਚਲ ਦਾ ਮੀਂਹ ਸਾਰੇ। ਦੇਖੋ, ਗੜੇ ਪੈਣ ਲੱਗੇ ਬਰੀਕ ਬਰੀਕ, ਇਹ ਓਲੇ ਕਹਿੰਦੇ ਇਹਨਾਂ ਨੂੰ ਵੀ ਓਲੇ ਪੈਂਦੇ ਆ। ਵੈਸੇ ਤਾਂ ਇਹ ਹੁਣ ਨੁਕਸਾਨਦਾਇਕ ਹੀ ਆ ਇਹਨਾਂ ਦੇ, ਕਿਉਂ ਸੇਬਾਂ ਤੇ ਟੱਕ ਲੱਗ ਜਾਂਦਾ, ਫਿਰ ਡੈਂਟ ਪੈ ਜਾਂਦਾ, ਉਹਦਾ ਰੇਟ ਨਹੀਂ ਵਧੀਆ ਆਉਂਦਾ। ਹੁਣ ਜਿਵੇਂ ਆਹ ਸਿਉਆਂ ਦਾ ਬੂਟਾ, ਜਿੱਥੇ ਜਿੱਥੇ ਇਹ ਵੱਜਣਗੇ ਓਲੇ, ਆਹ ਦੇਖੋ ਚਿੱਟੀ ਚਿੱਟੀ ਕਰਤੀ ਧਰਤੀ, ਜਿੱਥੇ ਜਿੱਥੇ ਇਹ ਓਲੇ ਵੱਜਣਗੇ ਉੱਥੇ ਉੱਥੇ ਦੇ ਡੈਂਟ ਪੈ ਜਾਊਗਾ, ਫਿਰ ਉਹਦੀ ਕੀਮਤ ਘਟ ਜਾਂਦੀ ਹੈ ਸਿਓ ਦੀ। ਜਿਹੜਾ ਆਪਾਂ ਕਹਿ ਨਹੀਂ ਦਿੰਦੇ ਵੀ ਮੋਹਰੀ ਨਿਕਲੀ ਆ, ਦਾਗਾ ਜਾਂ ਸਿਓ ਆ, ਇਹਦੇ ਕਰਕੇ ਹੁੰਦਾ ਇਹ, ਸਿਓ ਕਰਕੇ। ਫੁੱਲ ਮੀਂਹ ਪਈ ਜਾਂਦਾ ਜੋਰਾਂ ਤੇ, ਦੇਖੋ ਪੂਰਾ ਗੜੇ, ਬਰੀਕ ਬਰੀਕ ਗੜੇ ਆ, ਪੂਰੇ ਜ਼ਬਰਦਸਤ ਗੜੇ। ਇੱਧਰ ਦੇਖੋ ਜਾਂਦਾ ਪਾਣੀ ਪੂਰਾ ਐਨ ਠੰਡਾ ਠੰਡਾ ਮੌਸਮ ਆ ਫੁੱਲ, ਪਰ ਐਂ ਆ ਵੀ ਇਹਨਾਂ ਵਾਸਤੇ, ਵਿਚਾਰਿਆਂ ਵਾਸਤੇ ਥੋੜਾ ਜਿਹਾ ਔਖਾ ਗਾ, ਤੇ ਹੁਣ ਆਹੀ ਇਹਨਾਂ ਦੀ ਕਮਾਈ ਆ, ਜਿਹੜੇ ਐਪਲ ਆ ਇਹ ਖਰਾਬ ਹੋ ਜਾਣਗੇ ਇਹਦੇ ਨਾਲ। ਲਓ ਵੀ ਕਰੋ ਚੈੱਕ।